ਆ ਗੱਡੀ ਦੀ ਵੀ ਨਾ ਆ ਵੇਖੋ, ਗੱਡੀਆਂ ਜਿਹੜੀਆਂ ਭਰ ਭਰ ਕੇ ਫੀਡ ਦੀਆਂ ਆਉਣੀਆਂ ਚਾਲੂ ਹੋ ਗਈਆਂ ਜੀ, ਵੇਰਕਾ ਫੀਡ ਹਨਾ। ਤੇ ਜਰੂਰ ਸੰਪਰਕ ਕਰੋ ਭਰਾਵਾਂ ਦੇ ਕਰਾਂ। ਅੱਜ ਹੀ ਮੂਰਤ ਕੀਤਾ ਤੇ ਟਰੱਕ ਬਾਈ ਜੀ ਭਰ ਭਰ ਕੇ ਆਉਣੇ ਚਾਲੂ ਹੋ ਗਏ। ਕਿਉਂ ਭਾ, ਕਿੱਥੋਂ ਲੈ ਕੇ ਆਏ ਜੀ? ਵਾਹ ਜੀ ਵਾਹ, ਕਿਆ ਬਾਤਾਂ ਹੈ ਜੀ। ਤੇ ਨਾਲ ਹੀ ਬਾਈ ਆਪ ਲਾਉਂਦੇ ਆ। ਤੇ ਕਰਾਂ ਬੋਰੀ ਦਾ ਰੰਗ ਵੀ ਬਾਈ ਜੀ ਵੇਖੋ, ਵਾਈਟ ਦੁੱਧ ਤੇ ਵਾਈਟ ਹੀ ਤੋੜਾ ਵੀ ਚਿੱਟਾ ਕੰਮ। ਠੀਕ ਆ ਜੀ, ਤੇ ਕਰੋ ਬਾਕੀ ਆ ਜਾਓ ਆ ਬਾਈ ਜੀ ਸਮਾਪਤੀ ਹੋਣ ਤੋਂ ਬਾਅਦ। ਬਾਕੀ ਇੱਧਰ ਪੰਡਾਣੇ ਸਵਰਨ ਸਿੰਘ ਭੰਡ ਨੇ ਵੀ ਰੌਣਕਾਂ ਬੱਧੀਆਂ ਤੇ ਪੂਰੀ ਗੱਲਬਾਤ ਚੱਲੀ ਆ ਜੀ। ਠੀਕ ਆ ਜੀ, ਤੇ ਇਹ ਸਨ ਜਿਨ੍ਹਾਂ ਦੀ ਦੁਕਾਨ ਆ ਵੇਰਕਾ ਵਾਲੇ ਭਰਾ, ਅੱਜ ਮੂਰਤ ਕੀਤਾ ਗਿਆ ਜੀ। ਤੇ ਆਹ ਵੇਖੋ ਗੱਡੀਆਂ ਭਰ ਭਰ ਕੇ ਇਦਾਂ ਹੀ ਆਉਣੀਆਂ ਸਭਰਾਵਾਂ ਦੇ ਵਿੱਚ ਆ ਵੀ। ਬਾਕੀ ਤੁਸੀਂ ਵੇਖ ਸਕਦੇ ਆ ਜੀ, ਵੇਰਕਾ ਪਸ਼ੂ ਖੁਰਾਕ ਬੜੀ ਦੂਰੋਂ ਆਈ ਆ। ਤੇ ਹਾਂਜੀ, ਬਟਾਲੇ, ਗੁਰਦਾਸਪੁਰ ਏਰੀਆ, ਗੁਰਦਾਸਪੁਰ ਭਾਊਆਂ ਦੇ ਏਰੀਏ ਤੋਂ ਆਈ ਆ ਜੀ।
ਬਾਂਗਰ ਤੋਂ ਆਈ ਆ। ਘਣੀਕੇ ਬਾਂਗਰ ਬਟਾਲੇ ਤੋਂ ਆਈ ਜੀ।
ਠੀਕ ਆ ਜੀ, ਧੰਨਵਾਦ। ਤੇ ਇਹਨਾਂ ਵੀਰਾਂ ਦੀ ਦੁਕਾਨ ਆ ਜਿਨ੍ਹਾਂ ਸ਼ਾਪ ਪਾਈ ਆ ਜੀ। ਤੇ ਆਪਾਂ ਕਿਉਂਕਿ ਦੁਕਾਨਾਂ ਦੇ ਪਹਿਲੋਂ ਕਿਰਪਾ ਮਾਲਕ ਦੀ ਇਹਨਾਂ ਦੇ, ਤੇ ਕਿਉਂਕਿ ਆਪਾਂ ਨੂੰ ਅੱਗੇ ਵਧੀਆ ਫੀਡ ਨਹੀਂ ਸੀ ਮਿਲਦੀ ਤੇ ਐਤਕੀ ਸੋਹਣੀ ਫੀਡ ਤੇ ਚੰਗੀ ਫੀਡ ਦੁੱਧ ਪਸ਼ੂਆਂ ਨੂੰ। ਤੇ ਵੀ ਇਹ ਨਹੀਂ ਗੱਲ ਵੀ ਡੰਗਰ ਅੱਗੇ ਜਿਹੜੇ ਖਰਾਬ ਹੋ ਜਾਂਦੇ ਸੀ, ਵੀ ਟਾਈਮ ਨਾਲ ਬੋਲਣ ਤੇ ਟਾਈਮ ਨਾਲ ਲੱਗਣ, ਉਹ ਹੁੰਦੀ ਆ ਫੀਡ। ਤੇ ਹੁਣ ਵੀਰ ਲੈ ਕੇ ਪਹੁੰਚਿਆ, ਤੇ ਕਰੋ ਸੰਪਰਕ ਵੱਧ ਤੋਂ ਵੱਧ ਜੀ ਇਹਨਾਂ ਨਾਲ। ਬਾਕੀ ਆਜੋ ਤੁਹਾਨੂੰ ਹੋਰ ਵੀ ਦਿਖਾਉਣੇ ਆ।